ਪ੍ਰਾਇਮਰੀ ਸਕੂਲਾਂ ਦੀਆਂ ਗੇਮਾਂ ਚੱਲ ਰਹੀਆਂ ਨੇ ਔਰ ਇੱਥੇ ਅੱਜ ਯੋਗਾ ਕਰਵਾਇਆ ਜਾ ਰਿਹਾ। ਬਲਾਕ ਪੱਧਰੀ ਜਿਹੜੀਆਂ ਗੇਮਾਂ ਚੱਲ ਰਹੀਆਂ ਨੇ ਔਰ ਇੱਥੋਂ ਦੇ ਜੋ CHT Abhishek Kataria ਆਪਣੇ ਨਾਲ ਮੌਜੂਦ ਨੇ, ਜਿਨ੍ਹਾਂ ਨੂੰ ਸਟੇਟ ਅਵਾਰਡ ਨਾਲ ਸਨਮਾਨਿਤ ਨੇ। ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ sir.
Thank you sir.
Sir, ਜੋ ਅੱਜ ਗੇਮਾਂ ਚੱਲ ਰਹੀਆਂ ਨੇ, ਉਸ ਸੰਬੰਧੀ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਇਹ 66ਵੀਆਂ ਪੰਜਾਬ ਪ੍ਰਾਇਮਰੀ ਸਕੂਲ ਖੇਡਾਂ ਜਿਹੜੀਆਂ 2025-26 ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਸਾਡੇ ਸ਼੍ਰੀ ਸਤੀਸ਼ ਕੁਮਾਰ ਮਿਗਲਾਨੀ ਜੀ ਦੀ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਪ੍ਰਾਇਮਰੀ ਖੇਡਾਂ ਦਾ ਆਗਾਜ਼ ਹੋਇਆ ਹੈ, ਜਿਸ ਵਿੱਚ ਯੋਗਾ, ਜਿਮਨਾਸਟਿਕ, ਮਿੰਨੀ ਹੈਂਡਬਾਲ ਔਰ ਬੈਡਮਿੰਟਨ ਦੀਆਂ ਖੇਡਾਂ ਹੋ ਰਹੀਆਂ ਤੇ ਇਹ ਖੇਡਾਂ ਖੇਡਦਾ ਪੰਜਾਬ ਔਰ ਤੰਦਰੁਸਤ ਪੰਜਾਬ ਸਲੋਗਨ ਦੇ ਹੇਠ ਹੋ ਰਹੀਆਂ ਔਰ ਇਹ ਤੁਹਾਡੇ ਸਾਹਮਣੇ ਹੈ। ਸਾਰੇ ਅਸੀਂ ਮਿਲ ਕੇ, ਜਿੰਨੇ ਵੀ ਪਤਵੰਤੇ ਸੱਜਣ, ਟੀਚਰ, ਅਧਿਆਪਕ ਸਾਥੀ ਆਏ ਆ, ਸਾਰੇ ਮਿਲ ਕੇ ਅਸੀਂ ਕਰਵਾ ਰਹੇ ਹਾਂ। ਧੰਨਵਾਦ ਤੁਹਾਡਾ।
ਸਰ, ਅੱਜ ਕਿਹੜੀਆਂ-ਕਿਹੜੀਆਂ ਗੇਮਾਂ ਕਰਵਾ ਰਹੇ ਹੋ?
ਯੋਗਾ, ਜਿਮਨਾਸਟਿਕ, ਬੈਡਮਿੰਟਨ ਔਰ ਮਿੰਨੀ ਹੈਂਡਬਾਲ।
ਔਰ ਕਿੰਨੇ ਦਿਨ ਗੇਮਾਂ ਚੱਲਣਗੀਆਂ ਆਪਣੀਆਂ?
3 ਦਿਨ ਚੱਲਣਗੀਆਂ ਸਰ।
ਲਗਾਤਾਰ ਹੀ?
ਹਾਂਜੀ।
ਔਰ ਕਬੱਡੀ ਕਿਸ ਦਿਨ ਹੋਊਗਾ ਜੀ ਤੁਹਾਡਾ?
24 ਤਰੀਕ ਨੂੰ।
24।
ਹਾਂਜੀ, ਸੱਪਾਂ ਵਾਲੀ ਵੀ।
ਸੱਪਾਂ ਵਾਲੀ। ਸਰ ਵੀ ਆਪਣੇ ਨਾਲ ਮੌਜੂਦ CHT।
CHT madam.
ਜੀ, ਇੱਥੇ ਯੋਗਾ ਕਰਵਾਇਆ ਜਾ ਰਿਹਾ ਬੱਚਿਆਂ ਦਾ। ਪਰਲੀ ਸਾਈਡ ਜਿਹੜਾ ਹੈ ਉਹ ਸ਼ਤਰੰਜ ਦੀਆਂ ਗੇਮਾਂ ਚੱਲ ਰਹੀਆਂ ਨੇ ਔਰ ਮੈਡਮ ਆਪਣੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ।
ਮੈਡਮ, ਜੋ ਗੇਮਾਂ ਚੱਲ ਰਹੀਆਂ ਛੋਟੇ ਬੱਚਿਆਂ ਦੀਆਂ ਬਲਾਕ ਪੱਧਰੀ, ਬੱਚਿਆਂ ਨੂੰ ਪ੍ਰੇਰਿਤ ਕਰਨ ਲਈ ਕੀ ਕਹੋਗੇ?
ਬੱਚੇ ਸਾਡੇ ਬਹੁਤ ਵਧੀਆ ਨੇ ਸਾਰੇ, ਫੁੱਲ ਪਰਫਾਰਮੈਂਸ 'ਚ ਵਧੀਆ ਕਰਨਗੇ ਸਭ। ਸਾਨੂੰ ਉਮੀਦ ਹੈ ਕਿ ਸਾਡੇ ਬੱਚੇ ਵਧੀਆ ਕਰਨਗੇ।
ਔਰ ਪਰਲੀ ਸਾਈਡ ਜਿਹੜਾ ਹੈ ਇੰਪੀਰੀਅਲ ਇੰਟਰਨੈਸ਼ਨਲ ਸਕੂਲ ਦੇ ਵਿੱਚ, ਜਿੱਥੇ ਕਿ ਬਲਾਕ ਪੱਧਰੀ ਗੇਮਾਂ ਚੱਲ ਰਹੀਆਂ ਨੇ ਔਰ ਟੀਚਰ ਵੀ ਆਏ ਹੋਏ ਨੇ ਵੱਖ-ਵੱਖ ਸਕੂਲਾਂ ਤੋਂ। ਔਰ ਆਪਾਂ ਪਰਲੇ ਸਾਈਡ ਜਿਹੜੀਆਂ ਸ਼ਤਰੰਜ ਅਤੇ ਬੈਡਮਿੰਟਨ ਔਰ ਬਾਸਕਟਬਾਲ ਦੀਆਂ ਗੇਮਾਂ ਵੀ ਚੱਲ ਰਹੀਆਂ ਨੇ, ਉਹ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ ਗਰਾਊਂਡ ਦੇ ਵਿੱਚ।
इधर स्पोर्ट्स वाले लेडीज।
ਇੱਧਰ ਜਿਹੜਾ ਹੈ ਇੰਪੀਰੀਅਲ ਇੰਟਰਨੈਸ਼ਨਲ ਸਕੂਲ ਦੇ ਵਿੱਚ ਜਿਹੜੀਆਂ ਗੇਮਾਂ ਚੱਲ ਰਹੀਆਂ ਨੇ, ਬੱਚੇ ਜਿਹੜਾ ਰੰਗੋਲੀ ਬਣਾ ਰਹੇ ਨੇ, ਆਪਣੇ ਨਾਲ ਮੌਜੂਦ ਨੇ ਟੀਚਰ, ਬੱਚੇ।
live ਚੱਲ ਰਹੇ ਹੋ?
ਆਪਣੇ ਚੈਨਲ ਤੇ ਹੀ।
हाँ, ये बोलो, ये इनकी साइंस की।
ਹਾਂਜੀ ਹਾਂਜੀ ਮੈਡਮ ਜੀ।
हाँ जी ਸਰ।
ਸਤਿ ਸ਼੍ਰੀ ਅਕਾਲ ਮੈਡਮ ਜੀ।
Priyanka Rani, TGT science.
Madam, live ਚੱਲ ਰਹੇ ਆ। ਮੈਡਮ, ਆਪਣੇ ਦਰਸ਼ਕਾਂ ਨੂੰ ਦੱਸੋਗੇ ਜੀ ਇੰਪੀਰੀਅਲ ਇੰਟਰਨੈਸ਼ਨਲ ਸਕੂਲ ਦੇ ਵਿੱਚ ਕੀ ਕੀ ਪ੍ਰੋਗਰਾਮ ਹੋ ਰਿਹਾ ਜੀ?
ਸਰ, ਦੀਵਾਲੀ ਸੈਲੀਬ੍ਰੇਸ਼ਨ ਲਈ ਅੱਜ ਸਾਇੰਸ ਰੰਗੋਲੀ ਕੰਪੀਟੀਸ਼ਨ ਹੈ, ਦੀਆ ਮੇਕਿੰਗ ਹੈ ਔਰ ਹਵਨ ਚੱਲ ਰਿਹਾ ਹੈ।
ਔਰ ਇਹ ਰੰਗੋਲੀ ਬਣਵਾ ਰਹੇ ਹੋ ਜੀ?
ਹਾਂਜੀ, ਸਾਇੰਸ ਡਾਇਗਰਾਮਸ ਦੀ ਰੰਗੋਲੀ ਹੈ ਸਰ।
ਹਾਂਜੀ, ਇੰਪੀਰੀਅਲ ਇੰਟਰਨੈਸ਼ਨਲ ਸਕੂਲ ਦੇ ਵਿੱਚ ਜਿਹੜਾ ਹੈ ਬੱਚੇ
ਸਰ, ਉਧਰ ਦਿਖਾਓ। ਨੈਫਰੋਨ ਐਨੀਮਲ।
ਗੇਮਾਂ, ਰੰਗੋਲੀ ਬਣਾ ਰਹੇ ਨੇ, ਚਿੱਤਰ ਬਣਾ ਰਹੇ ਨੇ। ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਚਿੱਤਰ ਬਣਾਏ ਨੇ ਇੰਪੀਰੀਅਲ ਇੰਟਰਨੈਸ਼ਨਲ ਸਕੂਲ ਦੇ ਵਿੱਚ, ਜਿੱਥੋਂ ਦੇ ਕੋਆਰਡੀਨੇਟਰ ਸਰ ਆਪਣੇ ਨਾਲ ਮੌਜੂਦ ਨੇ, ਰਵੀ ਸਰ ਜੀ।
Sir, deputy director.
Deputy director sir. ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਆਪਣੇ ਸਕੂਲ ਦੇ ਵਿੱਚ ਅੱਜ ਕਿਸ ਤਰ੍ਹਾਂ ਦਾ ਫੰਕਸ਼ਨ ਸੈਲੀਬ੍ਰੇਸ਼ਨ ਕੀਤਾ ਜਾ ਰਿਹਾ?
ਅੱਜ ਆਪਣੇ ਸਕੂਲ ਦੇ ਵਿੱਚ ਕਾਫੀ ਤਰ੍ਹਾਂ ਦੇ ਕੰਪੀਟੀਸ਼ਨ ਬੱਚਿਆਂ ਵਾਸਤੇ ਰੱਖੇ ਗਏ ਹੈ। ਪ੍ਰੀ ਪ੍ਰਾਇਮਰੀ ਜਿਹੜੀ ਕਲਾਸਾਂ ਨੇ, ਉਹ ਆਪਦੀ ਕਲਾਸ ਦੇ ਵਿੱਚ ਛੋਟੀ ਛੋਟੀ ਐਕਟੀਵਿਟੀ ਕਰ ਰਹੀਆਂ ਨੇ, ਜਿਵੇਂ ਕੋਈ ਦੀਵਾ ਡੈਕੋਰੇਸ਼ਨ ਹੈ, ਕੋਈ ਡਰਾਇੰਗ ਦਾ ਕੰਪੀਟੀਸ਼ਨ ਹੈ। ਜਿਹੜੀਆਂ ਕਲਾਸਾਂ ਪੰਜਵੀਂ ਤੋਂ ਲੈ ਕੇ ਉੱਥੇ ਨੌਵੀਂ ਤੱਕ ਜਿਹੜੀਆਂ ਕਲਾਸਾਂ ਨੇ, ਉਹ ਸਾਡੇ ਕੋਲੇ, ਉਹ ਤੁਸੀਂ ਦੇਖ ਰਹੇ ਹੋ ਕਿ ਇਹਨਾਂ ਨੇ ਬਹੁਤ ਸੋਹਣੀਆਂ ਸਾਇੰਸ ਦੀਆਂ ਰੰਗੋਲੀਆਂ ਜਿਹੜੀਆਂ ਬਣਾਈਆਂ ਨੇ। ਅਸੀਂ ਥੋੜ੍ਹਾ ਜਿਹਾ ਚੇਂਜ ਕੀਤਾ, ਦੀਵਾਲੀ ਦਾ ਮੌਕਾ ਹੈ ਤੇ ਬੱਚਿਆਂ ਨੇ ਰੰਗੋਲੀ ਤਾਂ ਬਣਾਉਣੀ ਹੁੰਦੀ ਹੈ ਤੇ ਨਾਲ ਹੀ ਅਸੀਂ ਇਹ ਚੀਜ਼ ਕਰਨਾ ਚਾਹੁੰਦੇ ਸੀ ਬੱਚੇ ਉਸ ਰੰਗੋਲੀ ਦੇ ਵਿੱਚ ਕੁਛ ਨਾ ਕੁਛ ਸਿੱਖਣ। ਤੇ ਹਰੇਕ ਕਲਾਸ ਨੇ ਆਪੋ ਆਪਣੇ ਸਬਜੈਕਟ ਦੇ ਸਾਇੰਸ ਦੇ ਵਿੱਚ ਜਿੰਨੀਆਂ ਤਰ੍ਹਾਂ ਦੇ ਡਾਇਗਰਾਮਸ ਨੇ, ਉਹ ਤੁਸੀਂ ਦੇਖੋਗੇ ਅਲੱਗ-ਅਲੱਗ ਫਲੋਰ ਤੇ ਅਲੱਗ-ਅਲੱਗ ਜਗ੍ਹਾ ਤੇ ਇਹਨਾਂ ਨੂੰ ਲੋਕੇਸ਼ਨਸ ਦਿੱਤੀਆਂ ਨੇ, ਉੱਥੇ ਇਹ ਜਿਹੜੀਆਂ ਡਰਾਇੰਗਸ ਬਣਾ ਰਹੇ ਨੇ।
ਸਰ, ਦੀਵਾਲੀ ਦਾ ਮੌਕਾ ਜੀ, ਬੱਚਿਆਂ ਨੂੰ ਜਿਵੇਂ ਗ੍ਰੀਨ ਦੀਵਾਲੀ ਦਾ ਲੋਕ ਸੰਦੇਸ਼ ਦੇ ਰਹੇ ਆ, ਪਟਾਕੇ ਵਗੈਰਾ ਜਿਹੜੇ ਚੱਲ ਰਹੇ ਆ, ਬੱਚੇ ਜ਼ਿਆਦਾ ਪਟਾਕੇ ਚਲਾਉਂਦੇ ਆ, ਕੀ ਕਹੋਗੇ ਜੀ ਬੱਚਿਆਂ ਨੂੰ ਪ੍ਰੇਰਿਤ ਕਰਨ ਲਈ?
ਨਹੀਂ, ਅਸੀਂ ਪੂਰਨ ਰੂਪ ਦੇ ਵਿੱਚ ਤਾਂ ਬੱਚਿਆਂ ਨੂੰ ਪਟਾਕਿਆਂ ਦੀ ਮਨਾਹੀ ਨਹੀਂ ਕਰਦੇ, ਬਟ ਇਹ ਹੈ ਵੀ ਪਟਾਕੇ ਜਿਹੜੇ ਬੜੇ ਸਹਿਜ ਤਰੀਕੇ ਨਾਲ ਬੱਚਿਆਂ ਨੂੰ ਚਲਾਉਣੇ ਚਾਹੀਦੇ ਆ ਤੇ ਜਿਹੜੇ ਘੱਟ ਪ੍ਰਦੂਸ਼ਣ ਕਰਦੇ ਆ ਉਹ ਬੱਚੇ ਪਟਾਕੇ ਚਲਾਉਣ, ਮਾਂ ਪਿਓ ਦੇ ਨਾਲ ਹੋਣ, ਬੱਚੇ ਸੇਫਟੀ ਰੱਖਣ ਪਟਾਕੇ ਚਲਾਉਣ ਵੇਲੇ ਤੇ ਇਸ ਤਰ੍ਹਾਂ ਜਿਹੜਾ ਦੀਵਾਲੀ ਜਿਹੜਾ ਹਸੀ ਖੁਸ਼ੀ ਨਾਲ ਜਿਹੜਾ ਮਨਾਉਣਾ ਚਾਹੀਦਾ ਹੈ।
ਓਕੇ, thank you sir. ਹਾਂਜੀ, ਇਹ ਰੰਗੋਲੀ ਬਣਾਈ ਜਾ ਰਹੀ ਹੈ ਔਰ ਲਲਿਤ ਸਰ ਆਪਣੇ ਨਾਲ ਮੌਜੂਦ ਨੇ, ਪੰਜਾਬੀ ਦੇ ਟੀਚਰ।
ਸਤਿ ਸ਼੍ਰੀ ਅਕਾਲ ਜੀ।
ਔਰ ਸਰ, ਪਹਿਲਾਂ ਆਪਣੇ ਸਕੂਲ ਦੇ ਵਿੱਚ ਹੀ ਮੈਂ ਲਾਇਬ੍ਰੇਰੀਅਨ ਰਿਹਾ, ਸਰ ਦੇ ਨਾਲ ਅਸੀਂ ਇਕੱਠੇ ਜੋਬ ਕਰਦੇ ਰਹੇ ਹਾਂ। ਮੌਜੂਦ ਨੇ ਸਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਸਰ, ਆਪਣੇ ਦਰਸ਼ਕਾਂ ਨੂੰ, ਬੱਚਿਆਂ ਨੂੰ ਪ੍ਰੇਰਿਤ ਕਰਨ ਲਈ ਔਰ ਦੀਵਾਲੀ ਤੇ ਗ੍ਰੀਨ ਦੀਵਾਲੀ ਸੰਬੰਧੀ ਕੀ ਕਹੋਗੇ ਜੀ?
ਗ੍ਰੀਨ ਦੀਵਾਲੀ ਦੀਆਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਸਾਰੇ ਬੱਚਿਆਂ ਨੂੰ, ਸਾਰੇ ਪੇਰੈਂਟਸ ਨੂੰ ਬਹੁਤ ਬਹੁਤ ਦੀਵਾਲੀ ਦੀਆਂ ਵਧਾਈਆਂ। ਜਿਵੇਂ ਕਿ ਬੱਚਿਆਂ ਨੇ ਪ੍ਰੋਜੈਕਟ ਬਣਾਏ ਹੈ ਅੱਜ, ਇਸੇ ਤਰ੍ਹਾਂ ਹੀ ਰੰਗੋਲੀ ਪ੍ਰੋਜੈਕਟ ਜਿਹੜੇ ਨੇ ਬਣਾਉਣੇ ਚਾਹੀਦੇ ਨੇ ਸਕੂਲ 'ਚ ਤੇ ਗ੍ਰੀਨ ਦੀਵਾਲੀ ਨੂੰ ਜਿਹੜੇ ਹੈ ਜ਼ਿਆਦਾ ਅਹਿਮੀਅਤ ਦੇਣੀ ਚਾਹੀਦੀ ਹੈ।
ਹਾਂਜੀ, ਤੁਸੀਂ ਦੇਖ ਸਕਦੇ ਹੋ ਇੰਪੀਰੀਅਲ ਇੰਟਰਨੈਸ਼ਨਲ ਸਕੂਲ ਦੇ ਵਿੱਚ ਜਿਹੜੇ ਬੱਚੇ ਹੈ, ਮੇਰੇ ਸਟੂਡੈਂਟ ਵੀ ਇੱਥੇ ਮੌਜੂਦ ਨੇ ਔਰ ਜਿਹੜਾ ਰੰਗੋਲੀ ਬਣਾਈ ਜਾ ਰਹੀ ਆ ਵੱਖ-ਵੱਖ ਡਿਜ਼ਾਈਨ ਦੇ ਨਾਲ, ਜਿਹੜਾ ਬੱਚੇ ਆ ਅੱਜ ਦਾ ਤਿਉਹਾਰ ਜਿਹੜਾ ਹੈ ਉਹ ਬਣਾ ਰਹੇ ਨੇ ਬੱਚੇ। live ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹਨਾਂ ਕਿਸ ਤਰ੍ਹਾਂ ਦੀਆਂ ਬੱਚਿਆਂ ਨੇ ਰੰਗੋਲੀ ਦੇ ਨਾਲ ਪੇਂਟਿੰਗਾਂ ਬਣਾਈਆਂ ਨੇ ਔਰ ਲਗਾਤਾਰ ਜਿਹੜਾ ਹੈ ਇਹਨਾਂ ਦੇ ਟੀਚਰਾਂ ਵੱਲੋਂ ਇਹਨਾਂ ਨੂੰ ਗਾਈਡਲਾਈਨ ਦਿੱਤੀ ਜਾ ਰਹੀ ਹੈ ਦੀਵਾਲੀ, ਗ੍ਰੀਨ ਦੀਵਾਲੀ ਮਨਾਉਣ ਸੰਬੰਧੀ। ਔਰ ਜਿਹੜਾ ਅੱਜ ਸਕੂਲ ਦੇ ਵਿੱਚ ਹਵਨ ਵੀ ਹੋਇਆ, ਉਸ ਦਾ ਪ੍ਰਸ਼ਾਦ ਵੰਡ ਰਹੇ ਨੇ ਸਰ ਔਰ ਆਪਾਂ ਵੀ ਲਵਾਂਗੇ ਪ੍ਰਸ਼ਾਦ।
ਲਓ ਜੀ ਲਓ।
ਔਰ ਪਰਲੇ ਪਾਸੇ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ। ਸਤਿ ਸ਼੍ਰੀ ਅਕਾਲ ਜੀ।
ਔਰ ਤੁਹਾਨੂੰ ਲੈ ਕੇ ਚੱਲਦੇ ਹਾਂ ਜਿੱਧਰ ਹਵਨ ਹੋਇਆ ਔਰ ਪਰਲੀ ਸਾਈਡ ਜਿਹੜਾ ਹੈ ਪ੍ਰੀ ਪ੍ਰਾਇਮਰੀ ਸਕੂਲਾਂ, ਆਪਣੇ ਸਰਕਾਰੀ ਪ੍ਰਾਇਮਰੀ ਸਕੂਲਾਂ ਦੀਆਂ ਗੇਮਾਂ ਚੱਲ ਰਹੀਆਂ ਨੇ, ਉਧਰ ਵੀ ਤੁਹਾਨੂੰ ਲੈ ਕੇ ਚੱਲਾਂਗੇ, ਰੂਬਰੂ ਕਰਾਵਾਂਗੇ। ਔਰ ਉਸ ਤੋਂ ਪਹਿਲਾਂ ਜਿਹੜਾ ਇੱਥੇ ਹਵਨ ਹੋਇਆ, ਉਸ ਦੇ ਸੰਬੰਧੀ ਥੋੜ੍ਹਾ ਜਿਹਾ ਆਪਾਂ ਪ੍ਰਿੰਸੀਪਲ ਮੈਡਮ ਨੂੰ ਮਿਲਾਂਗੇ। ਇਹ ਆਪਣੇ ਟੀਚਰ ਨੇ ਮੇਰੇ ਪਿੰਡ ਤੋਂ, ਪੱਟੀ ਸਦੀਕ ਤੋਂ, ਗੱਲਬਾਤ ਕਰਾਂਗੇ ਕੀ ਕੁਛ ਹੋ ਰਿਹਾ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਸਕੂਲ ਦੇ ਵਿੱਚ ਜੋ ਫੰਕਸ਼ਨ ਚੱਲ ਰਿਹਾ ਜੀ, ਇਸ ਦੇ ਸੰਬੰਧੀ ਆਪਣੇ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਜਾਣਕਾਰੀ ਦਿਓ।
ਹਾਂਜੀ, ਹਾਂਜੀ, ਇੱਥੇ ਸਕੂਲ ਦੇ ਅੰਦਰ ਬਹੁਤ ਵਧੀਆ ਫੰਕਸ਼ਨ ਚੱਲ ਰਿਹਾ ਹੈ। ਇਸ ਰੰਗੋਲੀ ਕੰਪੀਟੀਸ਼ਨ ਚੱਲ ਰਿਹਾ ਦੀਵਾਲੀ ਦਾ ਕਰਕੇ। ਤੁਸੀਂ ਦੇਖ ਸਕਦੇ ਹੋ, ਇੱਧਰ ਬੱਚੇ ਰੰਗੋਲੀ ਬਣਾ ਰਹੇ ਨੇ। ਪੂਰੇ ਫਲੋਰ ਤੇ ਸਾਰੇ ਬਣਾ ਰਹੇ। ਉੱਧਰ ਵੀ ਤੁਸੀਂ ਦੇਖ ਸਕਦੇ ਹੋ, ਉੱਧਰ ਵੀ ਰੰਗੋਲੀ ਬਣਾ ਰਹੇ ਨੇ। ਬਾਕੀ ਸਵੇਰੇ ਹਵਨ ਪੂਜਾ ਹੋਈ ਹੈ ਸਕੂਲ ਦੇ ਅੰਦਰ।
Okay sir. ਹਾਂਜੀ, ਇੱਧਰ ਹਵਨ ਦੇ ਵੀ ਜਿਹੜਾ ਇੰਪੀਰੀਅਲ ਇੰਟਰਨੈਸ਼ਨਲ ਸਕੂਲ ਦੇ ਵਿੱਚ ਹਵਨ ਯੱਗ ਦਾ ਪ੍ਰੋਗਰਾਮ ਕੀਤਾ ਗਿਆ। ਆਪਣੇ ਨਾਲ ਮੌਜੂਦ ਨੇ ਪ੍ਰਿੰਸੀਪਲ। ਸਤਿ ਸ਼੍ਰੀ ਅਕਾਲ ਮੈਡਮ। ਮੈਡਮ, ਜੋ ਅੱਜ ਤੁਹਾਡੇ ਸਕੂਲ ਦੇ ਵਿੱਚ ਯੱਗ ਕਰਵਾਇਆ ਗਿਆ ਔਰ ਦੀਵਾਲੀ ਦੇ ਸੰਬੰਧੀ ਹੋਰ ਵੀ ਫੰਕਸ਼ਨ ਕਰਵਾਏ ਜਾ ਰਹੇ ਆ, ਆਪਣੇ ਦਰਸ਼ਕਾਂ ਨੂੰ ਕੀ ਕਹੋਗੇ ਜੀ?
ਨਮਸਕਾਰ ਸਭ ਨੂੰ। ਮੈਂ ਕਹਿਣਾ ਚਾਹਾਂਗੀ ਕਿ ਇਹ ਜਿਹੜੇ ਸ਼ੁਭ ਤਿਉਹਾਰ ਨੇ ਸਾਡੇ ਪੰਜਾਬ ਦੇ ਨਾਲ ਰਿਲੇਟਡ, ਜਿਹੜੇ ਸਾਡੇ ਸੱਭਿਆਚਾਰ ਦੇ ਦਰਸਾਉਂਦੇ ਆ, ਉਹਨੂੰ ਕਾਇਮ ਰੱਖਣਾ ਔਰ ਬੱਚਿਆਂ ਦੇ ਸਾਹਮਣੇ ਉਸ ਚੀਜ਼ ਦਾ ਪ੍ਰਦਰਸ਼ਨ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਤਾਂ ਕਿ ਬੱਚੇ ਆਪਦੀ ਸੱਭਿਆਚਾਰ ਅਤੇ ਸੰਸਕ੍ਰਿਤੀ ਨਾਲ ਜੁੜੇ ਰਹਿਣ ਔਰ ਪਰਮਾਤਮਾ 'ਚ ਵਿਸ਼ਵਾਸ ਕਰਦੇ ਰਹਿਣ, ਤਾਂ ਕਿ ਇਹ ਜਿਹੜੀਆਂ ਸ਼ਕਤੀਆਂ ਨੇ ਸਾਨੂੰ ਅੰਦਰੂਨੀ ਸ਼ਕਤੀ ਦਿੰਦੀਆਂ ਨੇ। ਔਰ ਆਪਦੇ ਆਸ਼ੀਰਵਾਦ ਦੇ ਨਾਲ ਇਹ ਜਿਹੜਾ ਮੇਰਾ ਪਰਿਵਾਰ ਹੈ, ਇੰਪੀਰੀਅਲ ਇੰਟਰਨੈਸ਼ਨਲ ਸਕੂਲ ਦਾ ਪਰਿਵਾਰ, ਇਹਦੇ ਤੇ ਆਪਣਾ ਆਸ਼ੀਰਵਾਦ ਬਣਾਈ ਰੱਖਣ ਔਰ ਬੱਚੇ ਦਿਨ ਦੂਣੀ ਤਰੱਕੀ ਕਰਨ।
ਔਰ ਮੈਡਮ, ਜਿਹੜਾ ਗ੍ਰੀਨ ਦੀਵਾਲੀ ਦਾ ਮੈਸੇਜ ਆਪਣੇ ਬੱਚਿਆਂ ਨੂੰ ਔਰ ਦਰਸ਼ਕਾਂ ਨੂੰ ਕੀ ਦੇਣਾ ਚਾਹੋਗੇ?
ਇਹ ਬੱਚਿਆਂ ਨੂੰ ਸਕੂਲ ਦੇ ਵਿੱਚ ਰੋਜ਼ ਹੀ ਇਸ ਚੀਜ਼ ਪ੍ਰਤੀ ਜਾਗਰੂਕ ਕੀਤਾ ਜਾਂਦਾ ਹੈ ਕਿ ਜੋ ਸਾਡੇ ਵਾਤਾਵਰਨ ਦੇ ਨਾਲ ਸੰਬੰਧਿਤ ਹੈ, ਇਸ ਕਰਕੇ ਸਾਨੂੰ ਗ੍ਰੀਨ ਦੀਵਾਲੀ ਮਨਾਉਣੀ ਚਾਹੀਦੀ ਹੈ। ਦੀਵਾਲੀ ਤੇ ਬਹੁਤ ਹੀ ਘੱਟ, ਮਤਲਬ ਇਹੋ ਜਿਹੇ ਵਿਸਫੋਟਕ ਪਦਾਰਥ ਜਿਵੇਂ ਕਿ ਪਟਾਕੇ ਵਗੈਰਾ ਚਲਾਉਣੇ ਨਹੀਂ ਚਾਹੀਦੇ, ਕਿਉਂਕਿ ਇਹ ਸਾਡੇ ਜਿਹੜੇ ਵਾਤਾਵਰਨ ਦੇ ਵਿੱਚ ਪੋਲਿਊਸ਼ਨ ਦਾ ਕਾਰਨ ਬਣਦੇ ਹਨ। ਔਰ ਸਾਨੂੰ ਸਭ ਨੂੰ ਪਰਿਵਾਰਕ ਸਾਂਝ ਅਤੇ ਦੋਸਤਾਂ ਮਿੱਤਰਾਂ ਦੇ ਨਾਲ ਮਿਲ ਕੇ ਆਪਦੀਆਂ ਖੁਸ਼ੀਆਂ ਨੂੰ ਸਾਂਝਾ ਕਰਕੇ ਇਹਨਾਂ ਤਿਉਹਾਰਾਂ ਨੂੰ ਮਨਾਉਣਾ ਚਾਹੀਦਾ ਹੈ। ਧੰਨਵਾਦ।
ਹਾਂਜੀ, ਇੱਥੇ ਅੱਜ ਯੱਗ ਵੀ ਕੀਤਾ ਗਿਆ ਸਕੂਲ ਦੇ ਵਿੱਚ ਔਰ ਇਸ ਦੇ ਨਾਲ ਹੀ ਜਿਹੜੀਆਂ ਰੰਗੋਲੀ, ਬੱਚਿਆਂ ਦੇ ਜਿਹੜਾ ਰੰਗ ਭਰ ਕੇ ਰੰਗੋਲੀ ਨਾਲ ਦੀਵਾਲੀ ਦਾ ਤਿਉਹਾਰ ਦਾ ਸੈਲੀਬ੍ਰੇਸ਼ਨ ਕੀਤਾ ਜਾ ਰਿਹਾ। ਔਰ ਪਰਲੀ ਸਾਈਡ ਜਿਹੜਾ ਹੈ ਪ੍ਰੀ ਪ੍ਰਾਇਮਰੀ, ਆਪਣੇ ਪ੍ਰਾਇਮਰੀ ਸਕੂਲਾਂ ਦੀਆਂ ਗੇਮਾਂ ਚੱਲ ਰਹੀਆਂ ਨੇ, ਜਿੱਥੇ ਬੈਡਮਿੰਟਨ, ਬਾਸਕਟਬਾਲ ਔਰ ਸ਼ਤਰੰਜ, ਯੋਗਾ ਵਗੈਰਾ ਆਦਿ ਦੀਆਂ ਗੇਮਾਂ ਕਰਵਾਈਆਂ ਜਾਂਦੀਆਂ। ਇੱਧਰ ਬੱਚੇ ਜਿਹੜੇ ਆ ਰੰਗੋਲੀ ਭਰ ਕੇ ਜਿਹੜਾ ਦੀਵਾਲੀ ਦਾ ਤਿਉਹਾਰ ਦਾ ਇਜ਼ਹਾਰ ਕਰ ਰਹੇ ਨੇ ਔਰ ਚੰਗਾ ਸੰਦੇਸ਼ ਦੇ ਰਹੇ ਨੇ। ਚੰਗੀਆਂ ਚੰਗੀਆਂ ਐਕਟੀਵਿਟੀਆਂ ਕਰਵਾਈਆਂ ਜਾ ਰਹੀਆਂ ਨੇ, ਬੱਚਿਆਂ ਤੋਂ ਚੰਗਾ ਜਿਹੜਾ ਹੈ ਪ੍ਰਦਰਸ਼ਨ ਦਿਖਾਇਆ ਜਾ ਰਿਹਾ ਔਰ ਬੱਚੇ ਰੰਗੋਲੀ, ਉਹਨਾਂ ਨੂੰ ਟੀਚਰ ਜਿਹੜੇ ਹੈ ਗਾਈਡਲਾਈਨ ਕਰ ਰਹੇ ਨੇ।
ਹਾਂਜੀ ਮੈਡਮ, ਇਹ ਕਿਸ ਤਰ੍ਹਾਂ ਦੀ ਰੰਗੋਲੀ ਬਣਾਈ ਜਾ ਰਹੀ ਹੈ ਔਰ ਕਿਸ ਥੋੜ੍ਹਾ ਦੱਸੋ ਜੀ।
सर, ये साइंस की रंगोली इन्होंने, इनका टॉपिक है मैग्नेटिक फील्ड।
ਹਾਂਜੀ।
और इनका हाउस है मोटिवेटर हाउस फ्रॉम 6th class. ये दोनों बच्चे 6th class के।
ਇਹਦਾ ਕੰਪੀਟੀਸ਼ਨ ਹੋ ਰਿਹਾ ਜਾਂ?
हाँ जी सर, ये साइंस रंगोली दिवाली के फेस्टिवल पे साइंस रंगोली कंपटीशन करवा रहे हैं। इसमें बच्चों ने अलग अलग टॉपिक्स पे बनाया है।
ਅੱਛਾ, ਇਹ ਕਿਸ ਤਰ੍ਹਾਂ ਦਾ ਟੌਪਿਕ ਹੈ ਜੀ ਇਸ ਬਾਰੇ?
सर, ये मैग्नेटिक लाइन फील्ड्स है, मतलब कि जो मतलब मैग्नेट से जो लाइंस होती हैं उनके साथ कैसे वो इलेक्ट्रिसिटी कनेक्ट होके मतलब कैसे वो डेवलप आगे होती है, तो इस तरह से ये है।
ਹਾਂਜੀ, ਇੱਧਰ ਵੀ ਬਣਾਇਆ ਹੋਇਆ। ਹਾਂਜੀ ਬੱਚੇ, ਕੀ ਇਸ ਤਰ੍ਹਾਂ ਦਾ ਕੀ ਬਣਾਇਆ ਤੁਸੀਂ? ਇਹ ਰੰਗੋਲੀ ਕਿਸ ਤਰ੍ਹਾਂ ਦੀ ਬਣਾਈ ਹੈ?
Simple pendulum.
ਅੱਛਾ, ਇਹਦਾ ਕੀ ਕੰਮ ਹੁੰਦਾ?
ये काम आती है, जो हैवी पॉइंट होता है इसका, वो ऐसे पीछे जाता है फिर आगे आता है, इसे कहते हैं सिंपल पेंडुलम।
ਬੱਚਿਆਂ ਵੱਲੋਂ ਜਿਹੜਾ ਹੈ ਰੰਗੋਲੀ ਭਰ ਕੇ ਜਿਹੜਾ ਰੰਗੋਲੀ ਦਾ ਤਿਉਹਾਰ ਬਣਾਇਆ ਜਾ ਰਿਹਾ ਔਰ ਕੰਪੀਟੀਸ਼ਨ ਕਰਵਾਇਆ ਜਾ ਰਿਹਾ। ਇੰਪੀਰੀਅਲ ਇੰਟਰਨੈਸ਼ਨਲ ਸਕੂਲ ਦੇ ਵਿੱਚ ਬੱਚਿਆਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਡਿਜ਼ਾਈਨ ਬਣਾਏ ਜਾ ਰਹੇ ਨੇ। ਇੱਧਰ ਜਿਹੜਾ ਹੈ ਦਰਸ਼ਕਾਂ ਨੂੰ ਦੇਖ ਸਕਦੇ ਹੋ ਤੁਸੀਂ, ਜਿਹੜਾ ਬ੍ਰਹਮੰਡ ਦਾ ਦ੍ਰਿਸ਼ ਬਣਾਇਆ ਹੋਇਆ, ਸਨ, ਮੂਨ, ਅਰਥ। ਔਰ ਜਿਹੜਾ ਹੈ ਇਹ ਬੱਚੇ, ਥੋੜ੍ਹਾ ਜਿਹਾ ਜਾਣਕਾਰੀ ਦਿਓ, ਕਿਸ ਤਰ੍ਹਾਂ ਦਾ ਬਣਾਇਆ ਤੁਸੀਂ ਇਹ ਪ੍ਰੋਜੈਕਟ?
सोलर इक्लिप्स है।
ਹਾਂਜੀ?
Solar eclipse.
ਅੱਛਾ, ਇਸ ਦਾ ਕੀ ਕੰਮ ਹੁੰਦਾ ਜੀ?
10।
ਹਾਂ ਹਾਂ, ਬੋਲੋ ਬੋਲੋ। ਹਾਂਜੀ, ਇੱਧਰ ਬਣਾਇਆ ਸੇਵ ਟਰੀ ਔਰ ਸੇਵ ਅਰਥ ਦਾ ਜਿਹੜਾ ਹੈ ਰੰਗੋਲੀ ਬਣਾਈ ਹੋਈ ਹੈ। ਬੱਚੇ, ਜਿਹੜਾ ਤੁਸੀਂ ਰੰਗੋਲੀ ਦਾ ਬਣਾਇਆ, ਮੈਪ ਬਣਾਇਆ, ਇਸ ਦਾ ਕੀ ਅਰਥ ਹੈ?
सर, ये जागरूकता करती है कि हमें पेड़ों को बचाना चाहिए, ज़्यादा से ज़्यादा पेड़ लगाने चाहिए और अगर हम पेड़ काटते भी हैं तो उसकी जगह और पेड़ लगाने चाहिए।
ਓਕੇ। ਹਾਂਜੀ, ਇੱਧਰ ਵੀ ਬੱਚਿਆਂ ਨੇ ਰੰਗੋਲੀ ਬਣਾਈ ਹੋਈ ਹੈ।
Light, that's summer solstice.
ਬੱਚੇ, ਇਹਦਾ ਬਾਰੇ ਥੋੜ੍ਹਾ ਜਾਣਕਾਰੀ ਦਿਓ, ਕਿਸ ਤਰ੍ਹਾਂ ਦਾ ਕੀ ਬਣਾਇਆ ਤੁਸੀਂ ਇਹ?
Today we will learn about the revolution of Earth.
ਅੱਛਾ।
The sun is the center of our solar system.
Okay, okay.
The earth where we all live. It also revolves around the sun.
Yes, yes.
It also takes 365 days and 6 hours to complete one full revolution.
When the Earth in this position on March 21st, it is called spring equinox. And next around June 21st, it gets more heat and light, and that's summer solstice.
ਹਾਂਜੀ, ਤੁਸੀਂ ਦੇਖ ਸਕਦੇ ਹੋ ਇੰਪੀਰੀਅਲ ਇੰਟਰਨੈਸ਼ਨਲ ਸਕੂਲ ਦੇ ਬੱਚੇ ਅੰਗਰੇਜ਼ੀ ਕਿਵੇਂ ਬੋਲ ਰਹੇ ਨੇ, ਕਿਸ ਤਰ੍ਹਾਂ ਬੋਲ ਰਹੇ ਨੇ, ਕਿਸ ਤਰ੍ਹਾਂ ਵੱਢ ਰਹੇ ਨੇ, ਇਸ ਤਰ੍ਹਾਂ ਵੱਢ ਰਹੇ ਨੇ ਜਿਵੇਂ ਪੱਠੇ ਵੱਢ ਰਹੇ ਹੁੰਦੇ ਆ, ਇਸ ਤਰ੍ਹਾਂ ਦੀ ਅੰਗਰੇਜ਼ੀ ਬੋਲ ਰਹੇ ਨੇ। ਤੁਸੀਂ ਦੇਖ ਸਕਦੇ ਹੋ ਜਿਹੜਾ ਹੈ ਬੱਚਿਆਂ ਨੇ ਡਿਜ਼ਾਈਨ ਬਣਾਏ ਆ ਵੱਖ-ਵੱਖ ਤਰ੍ਹਾਂ ਦੀਆਂ ਨੇ ਜਿਹੜੀਆਂ ਰੰਗੋਲੀਆਂ ਭਰ ਕੇ, ਔਰ ਹਰੇਕ ਰੰਗੋਲੀ ਦਾ ਕੋਈ ਨਾ ਕੋਈ ਅਰਥ ਹੈ ਔਰ ਜਿਹੜਾ ਬੱਚਿਆਂ ਨੂੰ ਸਿਖਾਇਆ ਜਾ ਰਿਹਾ ਔਰ ਦਰਸ਼ਕਾਂ ਨੂੰ ਪ੍ਰੇਰਿਤ ਕਰਦਾ ਹੈ। ਬੱਚਿਆਂ ਨੇ ਇਹ ਬਣਾਇਆ, ਛੋਟੇ ਛੋਟੇ ਬੱਚੇ, ਇਹਨਾਂ ਤੋਂ ਪੁੱਛਾਂਗੇ। ਇਹ ਬੱਚੇ, ਕੀ ਬਣਾਇਆ ਤੁਸੀਂ?
Rotation of the earth.
ਇਹਦਾ ਕੀ ਮਤਲਬ ਹੁੰਦਾ?
ਮਤਲਬ ਜਿਵੇਂ ਕਿ ਇੱਕ ਸਾਈਡ ਡੇ ਹੈ, ਇੱਕ ਸਾਈਡ ਨਾਈਟ ਹੈ।
ਅੱਛਾ, ਬੱਚੇ ਨੂੰ ਜਿਹੜਾ ਹੈ ਉਹ ਸਿਖਾਇਆ ਵੀ ਜਾ ਰਿਹਾ ਔਰ ਇਹਨਾਂ ਨੂੰ ਪਤਾ ਵੀ ਹੈ ਕਿਸ ਤਰ੍ਹਾਂ ਦੇ ਇਹਨਾਂ ਨੇ ਜਿਹੜੇ ਮੈਪ ਬਣਾਏ ਨੇ। ਔਰ ਪਰਲੀ ਸਾਈਡ ਲੈ ਕੇ ਚੱਲਦੇ ਹਾਂ ਤੁਹਾਨੂੰ, ਉਸ ਤਰ੍ਹਾਂ ਜਿਹੜਾ ਹੈ ਪ੍ਰਾਇਮਰੀ ਸਕੂਲ ਦੀਆਂ ਜਿਹੜੀਆਂ ਹੈ ਫੁੱਟਬਾਲ ਔਰ ਚੈਸ ਦੀਆਂ ਗੇਮਾਂ ਚੱਲ ਰਹੀਆਂ ਨੇ। ਹਾਂਜੀ, ਇੱਧਰ ਫੁੱਟਬਾਲ ਔਰ ਜਿਹੜਾ ਹੈ ਚੈਸ ਦੀਆਂ ਗੇਮਾਂ ਸ਼ੁਰੂ ਹੋਣ ਜਾ ਰਹੀਆਂ ਨੇ ਔਰ ਇੱਧਰ ਜਿਹੜਾ ਹੈ ਟੀਚਰ ਸਾਹਿਬਾਨ ਬੈਠੇ ਹੋਏ ਨੇ, ਥੋੜਾ ਇਹਨਾਂ ਤੋਂ ਜਾਣਕਾਰੀ ਲਵਾਂਗੇ ਕਿਸ ਤਰ੍ਹਾਂ ਦੀਆਂ ਗੇਮਾਂ ਚੱਲ ਰਹੀਆਂ ਨੇ। ਆਪਣੇ ਨਾਲ ਮੌਜੂਦ ਨੇ CHT Ramesh Kumar ji. ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਇੱਧਰ ਕਿਹੜੀਆਂ ਕਿਹੜੀਆਂ ਗੇਮਾਂ ਕਰਵਾਈਆਂ ਰਹੀਆਂ ਜਾ ਰਹੀਆਂ?
ਇੱਥੇ ਬਲਾਕ ਖੂਈਆਂ ਸਰਵਰ ਦੀਆਂ ਬਲਾਕ ਲੈਵਲ ਖੇਡਾਂ ਹੋ ਰਹੀਆਂ, ਪ੍ਰਾਇਮਰੀ ਸਕੂਲ ਖੇਡਾਂ।
ਹਾਂਜੀ।
ਤੇ ਸਾਡੇ ਬਲਾਕ ਦੇ 57 ਸਕੂਲ ਹੈ, ਉਹਨਾਂ ਦੇ ਬੱਚੇ ਇਹਨਾਂ ਖੇਡਾਂ ਵਿੱਚ ਭਾਗ ਲੈਣ ਵਾਸਤੇ ਆਏ ਹੋਏ ਆ। ਬੱਚੇ ਬੜੇ ਖੁਸ਼ ਹੈ, ਬੜਾ ਉਤਸ਼ਾਹ ਹੈ ਬੱਚਿਆਂ 'ਚ ਤੇ ਇਸ ਨਾਲ ਬੱਚਿਆਂ ਦਾ ਸਰੀਰਕ ਵਿਕਾਸ ਹੁੰਦਾ ਹੈ, ਮਾਨਸਿਕ ਵਿਕਾਸ ਹੁੰਦਾ ਹੈ। ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਜੀ।
ਸਰ, ਇੱਧਰ ਕੋਈ ਗੇਮਾਂ ਸਟਾਰਟ ਹੋ ਚੁੱਕੀਆਂ, ਕਰਵਾਈਆਂ ਇੱਧਰ ਕੋਈ?
ਇੱਧਰ ਸਾਡਾ ਪਹਿਲਾ ਇੱਕ ਮੈਚ ਹੋ ਚੁੱਕਾ ਨਾਕਆਊਟ ਮੁਕਾਬਲਾ, ਹੁਣ ਫਾਈਨਲ ਮੈਚ ਹੋਰ ਹੋਣਾ।
ਕਿਸ ਚੀਜ਼ ਦਾ ਹੋਇਆ ਮੁਕਾਬਲਾ?
ਮਿੰਨੀ ਹੈਂਡਬਾਲ ਦਾ।
ਮਿੰਨੀ ਹੈਂਡਬਾਲ ਦਾ। ਔਰ ਦੁਬਾਰਾ ਹੁਣੀ ਸਟਾਰਟ ਹੋ ਰਿਹਾ ਦੁਬਾਰਾ?
ਹਾਂ, ਥੋੜੀ ਦੇਰ ਬਾਅਦ ਹੀ ਹੋਏਗਾ ਬਸ।
ਔਰ ਜਿਹੜਾ ਸੈਮੀ ਫਾਈਨਲ, ਫਾਈਨਲ ਅੱਜ ਹੀ ਕਰਵਾਉਣੇ ਜੀ?
ਅੱਜ ਹੀ ਹੋ ਜਾਣਾ, ਫਾਈਨਲ ਹੀ ਹੈ ਜੀ।
Final match. ਹਾਂਜੀ, ਤੁਸੀਂ ਦੇਖ ਸਕਦੇ ਹੋ ਜਿਹੜਾ ਹੈ ਪ੍ਰਾਇਮਰੀ ਸਕੂਲ ਦੀਆਂ ਜਿਹੜੀਆਂ ਗੇਮਾਂ ਚੱਲ ਰਹੀਆਂ ਨੇ ਇੰਪੀਰੀਅਲ ਇੰਟਰਨੈਸ਼ਨਲ ਸਕੂਲ ਦੇ ਵਿੱਚ। ਔਰ ਇੱਧਰ ਬੱਚੇ ਜਿਹੜਾ ਰੰਗੋਲੀ ਭਰ ਕੇ ਜਿਹੜਾ ਹੈ ਉਹ ਜਿਹੜਾ ਤਿਉਹਾਰ ਮਨਾਇਆ ਜਾ ਰਿਹਾ, ਗ੍ਰੀਨ ਦੀਵਾਲੀ ਦਾ ਮੈਸੇਜ ਦਿੱਤਾ ਜਾ ਰਿਹਾ ਮਨਾਉਣ ਦਾ। ਔਰ ਬੱਚਿਆਂ 'ਚ ਬੜਾ ਹੀ ਉਤਸ਼ਾਹ ਹੈ। ਬਹੁਤ ਹੀ ਜਿਹੜਾ ਹੈ ਚੰਗਾ ਸਕੂਲ ਹੈ ਇੰਪੀਰੀਅਲ ਇੰਟਰਨੈਸ਼ਨਲ ਸਕੂਲ, ਜਿਹੜਾ ਹੈ ਬੱਚਿਆਂ ਨੂੰ ਚੰਗਾ ਸਿੱਖਿਆ ਦੇਣ ਦੇ ਵਿੱਚ ਸਮਰੱਥ ਹੈ। ਔਰ ਬੱਚੇ ਲਗਾਤਾਰ ਗੇਮਾਂ ਕਰਕੇ ਔਰ ਚੰਗਾ ਆਨੰਦ ਮਾਣ ਰਹੇ ਨੇ। ਔਰ ਬੱਚੇ ਜਿਹੜਾ ਹੈ ਗੇਮਾਂ ਦੇ ਨਾਲ ਨਾਲ ਔਰ ਤਿਉਹਾਰ ਸੈਲੀਬ੍ਰੇਸ਼ਨ ਦੇ ਨਾਲ ਨਾਲ ਜਿਹੜਾ ਮਨੋਰੰਜਨ ਵੀ ਕਰ ਰਹੇ ਨੇ, ਇੰਟਰਟੇਨਮੈਂਟ ਕਰ ਰਹੇ ਨੇ। ਉਹਨਾਂ ਦਾ ਕਿਸੇ ਪ੍ਰਕਾਰ ਦਾ ਕਿਸੇ ਬੱਚੇ ਦੇ ਕੋਈ ਬੋਝ ਨਹੀਂ। ਔਰ ਇਹਨਾਂ ਦਾ ਜਿਹੜਾ ਰੰਗੋਲੀ ਭਰਨ ਦਾ ਕੰਪੀਟੀਸ਼ਨ ਹੋ ਰਿਹਾ ਆ, ਕਿਹੜੇ ਰੰਗੋਲੀ ਦਾ ਕੀ ਅਰਥ ਹੈ, ਉਹ ਬੱਚਿਆਂ ਨੂੰ ਚੰਗੀ ਤਰ੍ਹਾਂ ਜਾਣੂ ਆ ਬੱਚੇ। ਔਰ ਇਹਨਾਂ ਦਾ ਨੰਬਰ ਨੋਟ ਕੀਤੇ ਜਾ ਰਹੇ ਨੇ। ਇਹ ਬੱਚੇ, ਕਿਸ ਤਰ੍ਹਾਂ ਦਾ ਪ੍ਰੋਜੈਕਟ ਬਣਾਇਆ ਤੁਸੀਂ?
Bacteria shapes.
ਅੱਛਾ, ਇਹਦਾ ਕੀ ਮਤਲਬ ਹੁੰਦਾ?
ਸਰ, ਬੈਕਟੀਰੀਆ ਹੁੰਦੇ ਆ ਜਿਹੜੇ, ਉਹਨਾਂ ਬਾਰੇ ਦੱਸਿਆ ਹੋਇਆ ਇਹਦੇ 'ਚ ਕੀ ਕੁਛ ਹੁੰਦਾ ਬੈਕਟੀਰੀਆ ਦੇ।
ਔਰ ਸਰ, ਸਤਿ ਸ਼੍ਰੀ ਅਕਾਲ ਜੀ। ਜਿਹੜੇ ਸਰ ਤੁਸੀਂ ਇਹ ਨੋਟ ਕਰ ਰਹੇ ਹੋ ਨੰਬਰ, ਇਹ ਕੰਪੀਟੀਸ਼ਨ ਹੋ ਰਿਹਾ ਜੀ?
ਇਹ ਸਰ ਇਹਨਾਂ ਦਾ ਇਵੈਲੂਏਸ਼ਨ ਚੱਲ ਰਿਹਾ ਹੈ। ਇਹਨਾਂ ਦੇ ਜਿਹੜੇ ਚਾਰ ਪੈਰਾਮੀਟਰ ਨੇ, ਮਤਲਬ ਬੱਚੇ ਦੀ ਕੀ ਕ੍ਰੀਏਟੀਵਿਟੀ ਹੈ, ਬੱਚੇ ਨੂੰ ਜੋ ਟੌਪਿਕ ਦਿੱਤਾ ਗਿਆ ਸੀ ਉਹਦੇ ਨਾਲ ਕਿੰਨਾ ਕਿੰਨਾ ਕੁ ਬੱਚਾ ਆਪਦੀ ਰੰਗੋਲੀ ਨੂੰ ਰੈਲੇਵੈਂਟ ਕਰ ਪਾਇਆ ਹੈ, ਕਿੰਨੀ ਕੁ ਸਫਾਈ ਨਾਲ ਬੱਚਾ ਬਣਾ ਪਾਇਆ ਹੈ, ਭਾਵੇਂ ਜਿਹੋ ਜਿਹੀ ਮਰਜ਼ੀ ਸਰਕਮਸਟੈਂਸਸ ਹੈ, ਬੱਚਾ ਕਿਸ ਤਰ੍ਹਾਂ ਇੱਕ ਤਰੀਕੇ ਦੇ ਨਾਲ ਇਹਨੂੰ ਮੈਨੇਜ ਕਰਦਾ ਹੈ। ਤੇ ਲਾਸਟ ਜਿਹੜਾ ਹੈ, ਬੱਚਾ ਬੋਲ ਕੇ ਪ੍ਰੈਜ਼ੈਂਟ ਕਰੇਗਾ ਇਹਨੂੰ ਵੀ ਮੈਂ ਕੀ ਬਣਾਇਆ ਹੈ ਤੇ ਐਕਚੁਅਲ ਦੇ ਵਿੱਚ ਇਹ ਕੰਮ ਕਿਵੇਂ ਕਰਦਾ। ਪੂਰਾ ਸਾਇੰਟੀਫਿਕ ਟਰਮ ਇਹਨੂੰ ਐਕਸਪਲੇਨ ਕਰੇਗਾ।
ਔਰ ਸਰ, ਇਹਦਾ ਫਸਟ ਸੈਕਿੰਡ ਵੀ ਕੱਢੋਗੇ?
ਹਾਂਜੀ, ਇਹ ਹਾਊਸ ਵਾਈਜ਼ ਜਿਹੜਾ ਰਿਜ਼ਲਟ ਨਿਕਲੇਗਾ। ਇੱਕ ਕਲਾਸ ਦੇ ਵਿੱਚ ਚਾਰ ਹਾਊਸ ਨੇ, ਚਾਰੇ ਹਾਊਸਸ ਦੇ ਵਿੱਚੋਂ ਇੱਕ ਪ੍ਰੋਜੈਕਟ ਫਸਟ ਨਿਕਲੇਗਾ, ਇੱਕ ਸੈਕੰਡ ਨਿਕਲੇਗਾ, ਇੱਕ ਥਰਡ ਨਿਕਲੇਗਾ।
ਇਹ ਸਰ ਜਿਹੜਾ ਕੰਪੀਟੀਸ਼ਨ ਹੈ, ਕਲਾਸ ਵਾਈਜ਼?
ਇਹ ਹਾਊਸ ਕਮ ਕਲਾਸ ਹੈ ਸਰ।
House with class?
ਹਾਂ, ਹਾਊਸ ਵਿਦ ਕਲਾਸ। ਇੱਕ ਕਲਾਸ ਦੇ ਵਿੱਚ ਹਾਊਸ ਵਾਈਜ਼ ਕੰਪੀਟੀਸ਼ਨ ਹੈ।
ਇੱਕ ਕਲਾਸ ਦੇ ਵਿੱਚ ਹਾਊਸ ਵਾਈਜ਼।
ਹਾਂਜੀ।
ਔਰ ਉਸ ਦੇ ਵਿੱਚ ਰਿਜ਼ਲਟ ਦੇਣਾ, ਇੱਕ ਕਲਾਸ ਦਾ ਅਲੱਗ ਦੇਣਾ, ਦੂਸਰੀ ਕਲਾਸ ਦਾ ਅਲੱਗ ਦੇਣਾ।
ਹਾਂਜੀ, ਇੱਕ ਕਲਾਸ ਦੇ ਪੰਜਵੀਂ ਤੋਂ ਲੈ ਕੇ ਤੇ ਨੌਵੀਂ ਤੱਕ ਦੇ ਬੱਚਿਆਂ ਦਾ ਕੰਪੀਟੀਸ਼ਨ ਹੈ।
ਤੁਸੀਂ ਦੇਖ ਸਕਦੇ ਹੋ ਜਿੱਥੇ ਬੱਚਿਆਂ ਨੇ ਬਹੁਤ ਪ੍ਰੋਜੈਕਟ ਬਣਾਏ ਨੇ ਔਰ ਹਰੇਕ ਪ੍ਰੋਜੈਕਟ ਦਾ ਜਿਹੜਾ ਰੰਗੋਲੀ ਦੇ ਬਣਾਈ ਆ, ਉਸ ਦਾ ਕੋਈ ਨਾ ਕੋਈ ਅਰਥ ਹੈ। ਔਰ ਬਹੁਤ ਸੋਹਣਾ ਜਿਹੜਾ ਦੀਵਾਲੀ ਸੈਲੀਬ੍ਰੇਟ ਕੀਤੀ ਜਾ ਰਹੀ ਹੈ ਰੰਗੋਲੀ ਰੰਗ ਭਰ ਕੇ। ਔਰ ਬੱਚਿਆਂ ਨੇ ਬਹੁਤ ਹੀ ਹੋਣਹਾਰ, ਬਹੁਤ ਹੀ ਕਲਾ ਜਿਹੜੀ ਹੈ ਉਹਨਾਂ ਤੋਂ ਸਾਬਿਤ ਹੋ ਰਹੀ ਹੈ। ਇੰਪੀਰੀਅਲ ਇੰਟਰਨੈਸ਼ਨਲ ਸਕੂਲ ਦੇ ਬੱਚੇ, ਜਿੱਥੇ ਕਿ ਮੈਂ ਲਾਇਬ੍ਰੇਰੀਅਨ ਰਿਹਾ ਪਹਿਲਾਂ, ਮੇਰੇ ਸਟੂਡੈਂਟ ਵੀ ਨੇ ਕਾਫੀ, ਇਹ ਸਾਰੇ ਜਾਣੇ ਮੈਨੂੰ ਜਾਣਦੇ ਨੇ ਕਿਉਂਕਿ ਮੇਰੇ ਸਟੂਡੈਂਟ ਨੇ ਤੋਂ ਸੰਨ 2019 ਦੇ ਵਿੱਚ ਜਿਹੜਾ ਹੈ ਇੰਪੀਰੀਅਲ ਇੰਟਰਨੈਸ਼ਨਲ ਸਕੂਲ ਦੇ ਵਿੱਚ ਮੈਂ ਲਾਇਬ੍ਰੇਰੀਅਨ ਰਿਹਾ ਹੋਇਆ। ਔਰ ਲੋਕਡਾਊਨ ਤੋਂ ਬਾਅਦ ਜਿਹੜਾ ਹੈ ਥੋੜ੍ਹਾ ਟਾਈਮ ਜੋਬ ਕਰਨ ਤੋਂ ਬਾਅਦ ਮੈਂ ਪ੍ਰੈਸ ਰਿਪੋਰਟਰ ਬਣਿਆ। ਔਰ ਇਹ ਸਰ ਆਪਣੇ ਪੱਟੀ ਸਦੀਕ ਤੋਂ ਨੇ। ਔਰ ਤਦ ਤੱਕ ਲਈ ਧੰਨਵਾਦ, ਫਿਰ ਮਿਲਾਂਗੇ। Okay sir, thank.